ਹੈਲੋ ਸਟੂਡੈਂਟ, ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਲ। ਅੱਜ ਦਾ ਜਿਹੜਾ ਵੀਡੀਓ ਹੈ ਜੀ, ਉਹ ETT 23-25 session ਨੂੰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਜਿੰਨੇ ਵੀ ਕੈਂਡੀਡੇਟ 23-25 ਜਾਂ ETT ਕਰਨ ਵਾਲੇ ਜਿੰਨੇ ਵੀ ਕੈਂਡੀਡੇਟ ਨੇ, ਉਹਨਾਂ ਦੇ ਲਈ ਮੋਸਟ ਇੰਪੋਰਟੈਂਟ ਵੀਡੀਓ ਹੈ। ਸਭ ਤੋਂ ਪਹਿਲਾਂ ਇੱਕ ਸਭ ਨੂੰ ਰਿਕਵੈਸਟ ਹੈ ਕਿ ਇਹਨਾਂ ਬੱਚਿਆਂ ਦੀ ਆਪਾਂ ਮਦਦ ਕਰਨੀ ਹੈ ਜੀ। ਮਦਦ ਕਿਸ ਤਰੀਕੇ ਦੇ ਨਾਲ ਕਰ ਸਕਦੇ ਹਾਂ? ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਜਾਂ ਇੱਕ ਟਵੀਟ ਦੇ ਉੱਤੇ ਟਵੀਟ ਮੁਹਿੰਮ ਚਲਾ ਰਹੇ ਹਾਂ ਜੀ, ਜਾਂ ਫੇਸਬੁੱਕ ਜਾਂ ਜੋ ਵੀ ਤੁਸੀਂ ਅਕਾਊਂਟ ਚਲਾਉਂਦੇ ਹੋ, ਜਿਸ ਦੇ ਉੱਤੇ ਆਪਣੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਤੇ ਆਪਣੇ ਸਿੱਖਿਆ ਮੰਤਰੀ, ਸੌਰੀ, ਆਪਣੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਨੂੰ ਆਪਾਂ ਇੱਕ ਰਿਕੁਐਸਟ ਕਰਨੀ ਹੈ ਕਿ ETT ਕਰ ਰਹੇ ਜਿਹੜੇ ਵਿਦਿਆਰਥੀ ਨੇ, 23-25 ਦਾ ਜਿਨ੍ਹਾਂ ਦਾ ਸੈਸ਼ਨ ਹੈ ਜੀ, ਪਹਿਲਾ ਸਾਲ ਹੈ। ਜਿਵੇਂ ਸਾਰਿਆਂ ਨੂੰ ਪਤਾ ਹੈ ਜਿਨ੍ਹਾਂ ਨੇ ETT ਕੀਤੀ ਹੋਈ ਹੈ ਕਿ ਹਰ ਇੱਕ ਬੱਚੇ ਦੀ teaching Practice ਲੱਗਦੀ ਹੈ ਜੀ, ਪਹਿਲੇ ਸਾਲ ਵੀ ਲੱਗਦੀ ਹੈ ਤੇ ਦੂਜੇ ਸਾਲ ਵੀ ਲੱਗਦੀ ਹੈ। ਇਹ teaching Practice ਹੈ ਜਿਹੜੀ, ਇਹ ਜਿਸ ਜ਼ਿਲ੍ਹੇ ਦਾ ਕੈਂਡੀਡੇਟ ਹੁੰਦਾ ਸੀ, ਜਿਵੇਂ ਫਾਜ਼ਿਲਕਾ ਦਾ ਬੱਚਾ ਹੈ, ਉਸ ਦੀ ਫਾਜ਼ਿਲਕਾ ਜ਼ਿਲ੍ਹੇ ਵਿੱਚ ਹੀ ਲੱਗਦੀ ਸੀ, ਫਿਰੋਜ਼ਪੁਰ ਦੇ ਫਿਰੋਜ਼ਪੁਰ ਦੇ ਵਿੱਚ, ਮੋਗਾ, ਯਾਨੀ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿਦਿਆਰਥੀ ਕਿੱਥੇ ਮਰਜ਼ੀ ਸਕੂਲ, ਸੈਲਫ ਫਾਈਨੈਂਸ ਕਾਲਜ ਦੇ ਵਿੱਚ ਪੜ੍ਹਦੇ ਹੋਣ, ਪਰ ਉਹਨਾਂ ਦੀ ਉਹਨਾਂ ਦੇ ਪੈਤਰਿਕ ਜ਼ਿਲ੍ਹੇ, ਉਹਨਾਂ ਦੇ ਹੋਮ ਡਿਸਟ੍ਰਿਕਟ ਦੇ ਵਿੱਚ ਹੀ ਟੀਪੀ ਲੱਗਦੀ ਸੀ। ਪਰ ਇਸ ਸਾਲ SCERT ਦੇ ਵੱਲੋਂ ਇਹ ਇੱਕ ਫੈਸਲਾ ਲਿਆ ਗਿਆ ਹੈ ਕਿ ਬੱਚਿਆਂ ਦੀ ਜਿਹੜੀ ਟੀਪੀ ਹੈ, ਜਿੱਥੇ ਉਹਨਾਂ ਦਾ ਕਾਲਜ ਸੈਲਫ ਫਾਈਨੈਂਸ ਕਾਲਜ ਹੈ, ਜਿਸ ਦੇ ਅੰਡਰ ਉਹ ਡਾਈਟ ਦੇ ਅੰਡਰ ਉਹ ਕਾਲਜ ਆਉਂਦਾ, ਉਸ ਜ਼ਿਲ੍ਹੇ ਵਿੱਚ ਉਹਨਾਂ ਦੀ ਟੀਪੀ ਲੱਗੇਗੀ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ, ਮੁੱਖ ਮੰਤਰੀ ਪੰਜਾਬ ਤੇ SCERT ਦੇ ਚੇਅਰਮੈਨ ਸਾਹਿਬ ਹੈ, ਉਹਨਾਂ ਨੂੰ ਰਿਕਵੈਸਟ ਕਰਦਾ ਇਸ ਵੀਡੀਓ ਦੇ ਰਾਹੀਂ ਕਿ ਬੱਚਿਆਂ ਦੀ ਟੀਪੀ ਜਿਹੜੀ ਹੈ ਜੀ, ਉਹ ਸਰ ਤੁਸੀਂ ਪਲੀਜ਼ ਉਹਨਾਂ ਦੇ ਪੈਤਰਿਕ ਜ਼ਿਲ੍ਹੇ ਵਿੱਚ ਹੀ ਲਗਾਓ, ਕਿਉਂਕਿ ਡਾਈਟਸ ਹੈ ਜੀ ਉਹ ਕਾਫੀ ਘੱਟ ਨੇ ਤੇ ਕਾਲਜ ਹੈ ਜੀ ਜਿਹੜੇ ਉਹ ਪ੍ਰਾਈਵੇਟ ਕਾਲਜਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਐਡਮਿਸ਼ਨ ਅਦਰ ਡਿਸਟ੍ਰਿਕਟ ਦੇ ਵਿੱਚ ਉਹਨਾਂ ਨੂੰ ਲੈਣਾ ਪੈਂਦਾ ਹੈ, ਕਿਉਂਕਿ ਇੱਕ ਹੁਣ ਜਿਵੇਂ ਫਾਜ਼ਿਲਕਾ ਡਿਸਟ੍ਰਿਕਟ ਹੈ ਜੀ, ਉਸ ਦੇ ਬੱਚੇ ਸਭ ਤੋਂ ਜ਼ਿਆਦਾ ਨੇ ਤੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਕਾਲਜ ETT ਦੇ ਵਿੱਚ ਜਿਹੜੀ ਸੀਟਾਂ ਫਿਲ ਹੋ ਜਾਂਦੀਆਂ ਨੇ, ਤਾਂ ਕੁੜੀਆਂ ਨੂੰ ਹੋਰ ਜਿਹੜੇ ਕਾਲਜਿਸ ਨੇ ਬਾਹਰ ਦੀ ਡਿਸਟ੍ਰਿਕਟ ਦੇ, ਲੁਧਿਆਣਾ ਹੈ, ਮੋਹਾਲੀ ਹੈ, ਮੋਗਾ ਹੈ, ਫਿਰੋਜ਼ਪੁਰ ਹੈ, ਉੱਥੇ ਜਾ ਕੇ ਉਹਨਾਂ ਨੂੰ ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਲੈਣਾ ਪੈਂਦਾ। ਇਸ ਵਾਰ ਕਾਉਂਸਲਿੰਗ ਦੇ ਥਰੂ ਉਹਨਾਂ ਨੇ ਐਡਮਿਸ਼ਨ ਲਿਆ ਹੈ, ਬਕਾਇਦਾ ਉਹਨਾਂ ਨੇ ਐਂਟਰੈਂਸ ਐਗਜ਼ਾਮ ਦਿੱਤਾ ਹੈ, ਤਾਂ ਉਹ ਬੱਚੇ ਪੜ੍ਹਨ ਵਾਲੇ ਬੱਚੇ ਨੇ, ਪਰ ਉਹਨਾਂ ਦੀ ਜਿਹੜੀ ਟੀਪੀ ਤੁਸੀਂ ਬਾਹਰ ਲਗਾ ਰਹੇ ਹੋ, ਇਸ ਦੇ ਨਾਲ ਉਹਨਾਂ ਦੇ ਉੱਤੇ ਦੋਹਰੀ ਆਰਥਿਕ ਜਿਹੜੀ ਮਾਰ ਪੈ ਰਹੀ ਹੈ, ਕਿਉਂਕਿ ਉਹ ਬਾਹਰ ਰਹਿਣਗੇ, ਜਿਸ ਦੇ ਨਾਲ ਉਹਨਾਂ ਦੀ ਲਗਭਗ ਡੇਢ ਮਹੀਨੇ ਦੀ ਜਿਹੜੀ ਟੀਪੀ ਹੈ ਫਸਟ ਈਅਰ ਦੀ, ਉਸ ਦੇ ਵਿੱਚ ਉਹਨਾਂ ਦਾ ਖਰਚਾ ਆਏਗਾ।
ਜ਼ਰੂਰ ਜੀ, teaching Practice ਇੰਪੋਰਟੈਂਟ ਹੈ, ਲੱਗਣੀ ਵੀ ਚਾਹੀਦੀ ਹੈ, ਪਰ ਤੁਸੀਂ ਇੰਨੀ ਉਹਨਾਂ ਦੀ ਮਦਦ ਕਰ ਸਕਦੇ ਹੋ। ਸਰ, ਤੁਸੀਂ ਆਪਣਾ ਫੈਸਲਾ, SCERT chairman ਸਾਹਿਬ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣਾ ਜਿਹੜਾ ਫੈਸਲਾ ਹੈ ਉਹ ਬਦਲੋ ਤੇ ਉਹਨਾਂ ਦੀ ਡਿਸਟ੍ਰਿਕਟ ਦੇ ਵਿੱਚ ਹੀ ਜਿਹੜੀ ਹੈ teaching Practice ਲਗਾਓ। ਇਸ ਦੇ ਲਈ ਜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਤੁਸੀਂ ਕੀ ਕੀ ਕਰ ਸਕਦੇ ਹੋ। ਜੋ ਵੀ ETT 23-25 session ਦੇ ਵਿਦਿਆਰਥੀ ਜਾਂ ਜੋ ETT ਕਰ ਰਹੇ ਨੇ, ਚਾਹੇ ਉਹਨਾਂ ਦੂਜਾ ਸਾਲ ਹੈ, ਚਾਹੇ ਪਹਿਲਾ ਸਾਲ ਹੈ, ਜਾਂ ਆਉਣ ਵਾਲੇ ਸਮੇਂ ਵਿੱਚ ETT ਕਰਨਾ ਚਾਹੁੰਦੇ ਨੇ ਜਾਂ ਤੁਸੀਂ ਕੀਤੀ ਹੋਈ ਹੈ, ਤਾਂ ਉਹਨਾਂ ਦੀ ਮਦਦ ਜ਼ਰੂਰ ਕਰੋ ਜੀ। ਆਪਣੇ ਜ਼ਿਲ੍ਹੇ ਅੰਦਰ ਟੀਪੀ ਲਗਾਉਣ ਦੇ ਲਈ ਤੁਸੀਂ #ETT2325 #teachingpractice ਦੇ ਨਾਂ ਤੋਂ ਤੁਸੀਂ ਰਿਕੁਐਸਟ ਕਰਨੀ ਹੈ। ਰਿਕੁਐਸਟ ਦੇ ਲਈ ਤੁਸੀਂ ਹਰਜੋਤ ਸਿੰਘ ਜੀ ਬੈਂਸ, ਜਿਹੜੇ ਆਪਣੇ ਐਜੂਕੇਸ਼ਨ ਮਿਨਿਸਟਰ ਹੈ ਜੀ, ਉਹਨਾਂ ਦਾ ਇਹ ਟਵਿੱਟਰ ਅਕਾਊਂਟ ਹੈ, ਮੈਂ ਸਕਰੀਨਸ਼ਾਟ ਲਿਆ ਹੋਇਆ ਹੈ। ਤੁਸੀਂ ਉਹਨਾਂ ਨੂੰ Message Type ਕਰਕੇ ਜਾਂ ਤੁਸੀਂ ਇੱਕ ਸਫੇਦ ਪੇਜ ਉੱਤੇ ਸਿਰਫ ਆਪਣੀ ਰਿਕੁਐਸਟ ਲਿਖ ਸਕਦੇ ਹੋ ਵੀ ਸੇਵਾ ਵਿਖੇ ਮੁੱਖ ਮੰਤਰੀ ਸਾਹਿਬ, ਸੇਵਾ ਵਿਖੇ ਐਜੂਕੇਸ਼ਨ ਮਿਨਿਸਟਰ ਸਾਹਿਬ। ਮੈਂ ਮਟੀਰੀਅਲ ਵੀ ਦੱਸ ਦਿਆਂ ਤੁਹਾਨੂੰ ਕਿ ਅਸੀਂ ETT 23-25 ਪਹਿਲੇ ਸਾਲ ਦੇ ਵਿਦਿਆਰਥੀ ਹਾਂ। ਸਾਡੀ ਜਿਹੜੀ teaching Practice ਹੈ ਉਹ ਪਹਿਲੇ ਸਾਲ ਦੀ 10/1/2025 ਤੋਂ ਲੈ ਕੇ ਫਰਵਰੀ ਦੀ ਇੰਨੀ ਤਰੀਕ ਤੱਕ ਲੱਗ ਰਹੀ ਹੈ। ਸਾਡੀ ਜਿਹੜੀ teaching Practice ਹੈ ਸਾਡੇ ਜ਼ਿਲ੍ਹੇ ਵਿੱਚ ਹੀ ਲਗਾਈ ਜਾਏ, ਕਿਉਂਕਿ ਪਹਿਲਾਂ ਵੀ ਸਾਡੀ ਜਿਹੜੀ teaching Practice ਹੈ, ਸਾਡੇ ਜਿਹੜੇ ਵੱਡੇ ਅਲੱਗ ਵੱਡੇ ਭਰਾ ਨੇ, ਯਾਨੀ ਜੋ ਪਹਿਲਾਂ ਦੇ ਜੋ ਸੈਸ਼ਨ ਪਾਸ ਆਊਟ ਕਰਕੇ ਗਏ ਨੇ ਜਾਂ ਸਾਡੇ ਤੋਂ ਪਹਿਲਾਂ ਜਿੰਨੇ ਵੀ ਟੀਪੀ ਲੱਗਦੀ ਰਹੀ ਹੈ, ਉਹ ਜ਼ਿਲ੍ਹੇ ਦੇ ਅੰਦਰ ਹੀ ਲੱਗਦੀ ਰਹੀ ਹੈ। ਅਸੀਂ ਟੀਪੀ ਲਗਾਉਣ ਦੇ ਲਈ ਤਿਆਰ ਹਾਂ, ਪਰ ਸਾਡੀ ਆਰਥਿਕ ਤੌਰ ਉੱਤੇ ਬੋਝ ਨਾ ਪਏ ਜਾਂ ਜਿੰਨੀ ਕੁੜੀਆਂ ਨੇ ਜੀ ਉਹ ਬਾਹਰ ਰਹਿਣਗੀਆਂ ਤਾਂ ਉਹਨਾਂ ਦਾ ਵੀ ਜਿਹੜਾ ਹੈ ਥੋੜ੍ਹਾ ਸੁਰੱਖਿਆ ਨੂੰ ਰੱਖਦੇ ਹੋਏ। ਇਸ ਤੋਂ ਇਲਾਵਾ ਸਰਦੀ ਦਾ ਮੌਸਮ ਹੈ ਜੀ, ਕਿਤੇ ਨਾ ਕਿਤੇ ਜਿਹੜਾ ਉਹਨਾਂ ਦੇ ਲਈ ਓਪਰਾ ਜਿਹੜਾ ਜ਼ਿਲ੍ਹਾ ਹੋਏਗਾ ਤੇ ਕਿਤੇ ਨਾ ਕਿਤੇ ਸਭ ਤੋਂ ਇੰਪੋਰਟੈਂਟ ਗੱਲ ਹੈ ਜੀ ਕਿ ਆਰਥਿਕ ਤੌਰ ਉੱਤੇ ਉਹਨਾਂ ਦੇ ਬੋਝ ਪੈ ਰਿਹਾ ਹੈ, ਕਿਉਂਕਿ ਉਹ ਬੱਚੇ ਬੇਰੁਜ਼ਗਾਰ ਨੇ, ਜਿਵੇਂ ਤਿਵੇਂ ਕਰਕੇ ਉਹਨਾਂ ਨੇ ETT ਦੇ ਵਿੱਚ ਐਡਮਿਸ਼ਨ ਲਿਆ, ਐਂਟਰੈਂਸ ਐਗਜ਼ਾਮ ਪਾਸ ਕੀਤਾ ਜੀ। ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਟੀਪੀ, ਕਿਉਂਕਿ ਟੀਪੀ ਦੇ ਦੌਰਾਨ ਕਿਸੇ ਵੀ ਪ੍ਰਕਾਰ ਦੀ ਕੋਈ ਉਹਨਾਂ ਨੂੰ ਸੈਲਰੀ ਨਹੀਂ ਮਿਲਦੀ ਜੀ, ਉਹਨਾਂ ਨੂੰ ਬਾਹਰ ਰਹਿਣਾ ਪਏਗਾ, ਉਹਨਾਂ ਦਾ ਖਰਚਾ ਹੋਏਗਾ, ਆਉਣ ਜਾਣ ਦਾ ਵੀ ਖਰਚਾ ਹੋਏਗਾ, ਕਿਉਂਕਿ ਉਹ ਘਰੋਂ ਬਾਹਰ ਰਹਿਣਗੇ ਤਾਂ ਉਹਨਾਂ ਨੂੰ ਪੀਜੀ ਲੈ ਕੇ ਰਹਿਣਾ ਪਏਗਾ। ਤਾਂ ਇਹ ਹਰਜੋਤ ਬੈਂਸ ਜੀ ਜਿਹੜੇ ਸਿੱਖਿਆ ਮੰਤਰੀ ਨੇ, ਮੈਂ ਉਹਨਾਂ ਨੂੰ ਹੰਬਲ ਰਿਕੁਐਸਟ ਕਰਦਾ ਸਰ ਕਿ ਜਿਹੜੇ ਬੱਚੇ 23-25 ਵਾਲੇ ਨੇ, ਉਹਨਾਂ ਦੀ ਤੁਸੀਂ ਜਿਹੜੀ ਟੀਪੀ ਹੈ ਉਹ ਉਹਨਾਂ ਦੇ ਜ਼ਿਲ੍ਹੇ ਅੰਦਰ ਹੀ ਲਗਾਓ। ਫਾਜ਼ਿਲਕਾ ਦਾ ਕੈਂਡੀਡੇਟ ਹੈ, ਫਾਜ਼ਿਲਕਾ ਦੇ ਅੰਦਰ ਲਗਾਓ ਜੀ, ਫਿਰੋਜ਼ਪੁਰ ਫਿਰੋਜ਼ਪੁਰ, ਮੋਗਾ ਦੇ ਮੋਗਾ ਦੇ ਕੈਂਡੀਡੇਟ ਦੀ ਉੱਥੇ ਹੀ ਲਗਾਓ। ਇਹ ਭਗਵੰਤ ਮਾਨ ਜੀ ਦਾ ਟਵਿੱਟਰ ਅਕਾਊਂਟ ਹੈ ਜੀ, ਤੁਸੀਂ ਇਸ ਉੱਤੇ ਜਾ ਕੇ ਵੀ ਰਿਕੁਐਸਟ ਕਰੋ। ਬਾਕੀ ਮੈਂ ਵੀ ਟਵੀਟ ਕਰਦਾ ਜੀ, ਇਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਦੇ ਦਿਆਂਗਾ ਲਿੰਕ, ਤੁਸੀਂ ਉਸ ਨੂੰ ਰੀਟਵੀਟ ਕਰਨਾ ਹੈ ਜੀ, ਠੀਕ ਹੈ। ਇਹ ਫੇਸਬੁੱਕ ਹੈ ਜੀ ਉਹਨਾਂ ਦਾ ਪੇਜ, ਇੱਥੇ ਜਾ ਕੇ ਤੁਸੀਂ ਉਹਨਾਂ ਨੂੰ Message Type ਕਰੋ ਕਿ ਸਰ ਸਾਡੀ ਜਿਹੜੀ ਟੀਪੀ ਹੈ ਸਾਡੇ ਜ਼ਿਲ੍ਹੇ ਵਿੱਚ ਲਗਾਈ ਜਾਏ। ਤੁਸੀਂ ਆਪਣੀ ਪ੍ਰੋਬਲਮਸ ਦੱਸਣੀਆਂ ਨੇ, ਕਿਉਂਕਿ ਇਹ ਬਹੁਤ ਹੀ ਜ਼ਰੂਰੀ ਮੁੱਦਾ ਹੈ ਜੀ ਕਿ ਇਸ ਸਾਲ ਅਗਰ ਜੇਕਰ ਟੀਪੀ ਤੁਹਾਡੀ ਬਾਹਰ ਲੱਗਦੀ ਹੈ ਤਾਂ ਅਗਲੇ ਸਾਲ ਵੀ ਬਾਹਰ, ਜ਼ਿਲ੍ਹੇ ਤੋਂ ਬਾਹਰ ਲੱਗੇਗੀ, ਜਿਸ ਦੇ ਨਾਲ ਤੁਹਾਨੂੰ ਆਰਥਿਕ ਤੌਰ ਉੱਤੇ ਜਾਂ ਤੁਸੀਂ ਘਰੇ ਰਹਿ ਕੇ ਜੋ ਆਪਣੇ ਮਾਪਿਆਂ ਦੇ ਨਾਲ ਸਹਿਯੋਗ ਕਰਕੇ, ਕਿਉਂਕਿ ਕਾਫੀ ਬੱਚੇ ਇਹੋ ਜਿਹੇ ਨੇ ਸਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਉਹ ਸ਼ਾਮ ਨੂੰ ਆ ਕੇ ਦੁਕਾਨਾਂ ਦੇ ਉੱਤੇ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੰਮ ਕਰਕੇ, ਆਪਣੀ ਦਿਹਾੜੀ ਮਜ਼ਦੂਰੀ ਕਰਕੇ ਕੰਮ ਕਰ ਰਹੇ ਨੇ। ਉਹ ਡੇ ਨਾਈਟ ਸ਼ਿਫਟ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਜੇਕਰ ਉਹਨਾਂ ਦੇ ਘਰ ਦੇ ਵਿੱਚ ਹੋਏਗੀ ਤਾਂ ਘੱਟੋ ਘੱਟ ਉਹਨਾਂ ਨੂੰ ਸ਼ਾਮ ਦਾ ਸਮਾਂ ਜਦੋਂ ਸਕੂਲ ਤੋਂ ਬਾਅਦ ਆ ਜਾਣਗੇ, ਉਹ ਆਪਣੀ ਤਿਆਰੀ ਕਰ ਸਕਦੇ ਹੈ ਜੀ। ਉਹ ਦਿਹਾੜੀ ਮਜ਼ਦੂਰੀ ਦਾ ਜੋ ਵੀ ਉਹਨਾਂ ਦਾ ਦੁਕਾਨ ਦੇ ਉੱਤੇ ਜਾਂ ਜਿਸ ਤਰੀਕੇ ਦੇ ਨਾਲ ਉਹ ਲੇਬਰ ਵਰਕ ਕਰ ਰਹੇ ਨੇ, ਉਹ ਕਰ ਸਕਦੇ ਨੇ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਸਰ, ਤੁਸੀਂ ਜ਼ਰੂਰ ਉਹਨਾਂ ਦੀ ਇਹ ਰਿਕੁਐਸਟ ਨੂੰ ਮੰਨੋ ਜੀ। ਇਸ ਤੋਂ ਇਲਾਵਾ ਇਸ ਤਰੀਕੇ ਦੇ ਤੁਸੀਂ ਐਪਲੀਕੇਸ਼ਨ ਲਿਖ ਸਕਦੇ ਹੋ, ਠੀਕ ਹੈ ਜੀ। ਬੱਚਿਓ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਤੁਸੀਂ ਸਿੱਖਿਆ ਮੰਤਰੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਤੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ, ਸਾਰਿਆਂ ਨੂੰ ਤੁਸੀਂ ਬੇਨਤੀ ਕਰੋ ਕਿ ਸਰ, ਸਾਡੀ ਟੀਪੀ ਹੈ ਜਿਹੜੀ ਜ਼ਿਲ੍ਹੇ ਦੇ ਅੰਦਰ ਲਗਾਈ ਜਾਵੇ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਮੈਸੇਜ ਕਰੋ ਜੀ। ਮੈਸੇਜ ਦੇ ਲਈ ਤੁਹਾਨੂੰ ਟਵਿੱਟਰ ਅਕਾਊਂਟ ਵੀ ਕਿਹਾ ਮੈਂ, ਫੇਸਬੁੱਕ ਵੀ ਕਿਹਾ। ਤੁਸੀਂ ਸਿੰਪਲ ਕਾਗਜ਼ ਉੱਤੇ ਜਿਸ ਤਰੀਕੇ ਦੇ ਨਾਲ ਇਹ ਐਪਲੀਕੇਸ਼ਨ ਲਿਖੀ ਹੋਈ ਹੈ, ਪਿਕ ਖਿੱਚ ਕੇ ਤੁਸੀਂ ਮੈਸੇਜ ਕਰ ਸਕਦੇ ਹੋ ਜੀ, ਕਿਉਂਕਿ ਤੁਸੀਂ ਫੇਸਬੁੱਕ, ਟਵਿੱਟਰ, ਜੋ ਵੀ ਤੁਸੀਂ ਅਕਾਊਂਟ ਚਲਾਉਂਦੇ ਹੋ, ਮੈਂ ਸਾਰੀ ਚੀਜ਼ ਇਹਨਾਂ ਦੇ, ਮਤਲਬ ਜੋ ਇਹ ਵੀਡੀਓ ਬਣਾ ਰਿਹਾ, ਇਸ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿਆਂਗਾ। ਤੁਸੀਂ ਜਾ ਕੇ ਉੱਥੇ ਸਿਰਫ ਕਲਿੱਕ ਕਰਕੇ ਉਹਨਾਂ ਨੂੰ Message Type ਕਰਨਾ ਜੀ। ਮੇਰਾ ਵੀ ਟਵਿੱਟਰ ਅਕਾਊਂਟ ਜੋ ਮੈਂ ਟਵੀਟ ਕਰਾਂਗਾ, ਉਹ ਤੁਹਾਨੂੰ ਦੱਸ ਦਿਆਂਗਾ, ਠੀਕ ਹੈ ਜੀ। ਤੁਸੀਂ ਕੀ ਲਿਖਣਾ ਹੈ? ਵਿਸ਼ੇ ਦੇ ਵਿੱਚ ਲਿਖਣਾ ਡੀਐਲਐਡ ਅਧਿਆਪਨ ਅਭਿਆਸ ਜ਼ਿਲ੍ਹਾ ਅਲੋਟਮੈਂਟ ਸੰਬੰਧੀ। ਸ੍ਰੀਮਾਨ ਜੀ, ਅਸੀਂ ਡੀਐਲਐਡ ਸੈਸ਼ਨ 23-25 ਦੇ ਵਿਦਿਆਰਥੀ ਹਾਂ। ਸਾਡੀ ਜਿਹੜੀ ਟੀਪੀ ਹੈ ਜੀ, ਕਿਉਂਕਿ ਉਸ ਤੋਂ ਪਹਿਲਾਂ ਤੁਹਾਡਾ 2 ਰੋਜ਼ਾ ਕੈਂਪ ਵੀ ਲੱਗਦਾ ਹੈ, ਉਹ ਡਾਈਟ ਦੇ ਵਿੱਚ ਬੇਸ਼ੱਕ ਤੁਸੀਂ ਲਗਾ ਸਕਦੇ ਹੋ, ਪਰ ਸਾਡੀ ਟੀਪੀ ਜਿਹੜੀ ਹੈ ਉਹ ਜ਼ਿਲ੍ਹੇ ਅੰਦਰ ਲਗਾਈ ਜਾਵੇ, ਕਿਉਂਕਿ ਸਾਡੀ ਜਿਹੜੀ ਟੀਪੀ ਹੈ ਜ਼ਿਲ੍ਹੇ ਅੰਦਰ ਲੱਗੇਗੀ, ਉਸ ਦੇ ਨਾਲ ਸਾਡਾ ਕੀ ਹੋਏਗਾ? ਅਸੀਂ ਸ਼ਾਮ ਨੂੰ ਘਰ ਵਿੱਚ ਆ ਸਕਦੇ ਹਾਂ ਜੀ। ਸਾਡੇ ਆਰਥਿਕ ਤੌਰ ਉੱਤੇ ਪੀਜੀ ਵਿੱਚ ਰਹਿਣ ਦਾ ਖਰਚਾ ਹੈ ਜਾਂ ਜੋ ਵੀ ਆਰਥਿਕ ਹੋਰ ਖਰਚਾ ਹੈ ਜੀ, ਅਸੀਂ ਸ਼ਾਮ ਨੂੰ ਸਾਡੀ ਪੜ੍ਹਾਈ ਕਰ ਸਕਦੇ ਹਾਂ, ਮਾਪਿਆਂ ਦੇ ਨਾਲ ਰਹਿ ਸਕਦੇ ਹਾਂ। ਮੈਂ ਇਹ ਗੱਲ ਜ਼ਰੂਰ ਇੱਥੇ ਮੈਂਸ਼ਨ ਕਰਨਾ ਚਾਹੁੰਦਾ ਹਾਂ ਕਿ ਨੌਕਰੀ ਤੋਂ ਬਾਅਦ ਜ਼ਰੂਰ ਆਪਾਂ ਬਾਹਰ ਜਾਂਦੇ ਹਾਂ, ਕਿਉਂਕਿ ਉਸ ਟਾਈਮ ਕੀ ਹੁੰਦਾ ਜੀ, ਤੁਹਾਡੇ ਹੱਥ ਵਿੱਚ ਦੋ ਪੈਸੇ ਆਉਂਦੇ ਨੇ। ਹੁਣ ਤੁਸੀਂ ਘਰਦਿਆਂ ਦਾ ਪੈਸਾ ਲਗਾ ਰਹੇ ਹੋ, ਜਿਸ ਦੇ ਨਾਲ ਆਰਥਿਕ ਬੋਝ ਵੱਧ ਰਿਹਾ ਹੈ। ਇਸ ਦੇ ਲਈ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ, ਸਭ ਨੂੰ ਇਹ ਬੇਨਤੀ ਹੈ ਕਿ ਸਰ, ਤੁਸੀਂ ਬੱਚਿਆਂ ਦੇ ਇਸ ਮੁੱਦੇ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਦੀ ਹੈਲਪ ਕਰੋ ਜੀ ਤੇ ਉਹਨਾਂ ਦੇ ਜ਼ਿਲ੍ਹੇ ਵਿੱਚ ਹੀ ਟੀਪੀ ਲਗਾਓ, ਠੀਕ ਹੈ। ਅੱਜ ਦਾ ਮੁੱਦਾ ਸਿਰਫ ਅਤੇ ਸਿਰਫ ਹੈਲਪ ਦੇ ਲਈ ਹੈ। ਤੁਸੀਂ ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰੋ। 23-25 ਦੇ ਜਿੰਨੇ ਵਿਦਿਆਰਥੀ ਨੇ, ਉਹਨਾਂ ਦਾ ਤੁਸੀਂ ਭਲਾ ਕਰ ਸਕਦੇ ਹੋ। ਜ਼ਿਆਦਾ ਤੋਂ ਜ਼ਿਆਦਾ ਮੈਸੇਜ ਕਰੋ ਕਿ 23-25 ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦੀ ਟੀਪੀ ਉਹਨਾਂ ਦੇ ਜ਼ਿਲ੍ਹੇ ਵਿੱਚ ਲਗਾਈ ਜਾਵੇ। ਮੈਂ ਇੱਕ ਮੈਸੇਜ ਵੀ ਟਾਈਪ ਕੀਤਾ ਸੀ, ਤੁਸੀਂ ਇਸ ਤਰੀਕੇ ਦੇ ਨਾਲ ਮੈਸੇਜ ਲਿਖ ਸਕਦੇ ਹੋ। ਹਾਂਜੀ ਬੱਚੇ, ਤੁਸੀਂ ਵੇਖ ਸਕਦੇ ਹੋ ਜਿਵੇਂ ਮੈਂ ਲਿਖਿਆ, ਸ੍ਰੀਮਾਨ ਮੁੱਖ ਮੰਤਰੀ ਸਾਹਿਬ ਅਤੇ ਸਿੱਖਿਆ ਮੰਤਰੀ ਸਾਹਿਬ, ਅਸੀਂ ETT 23-25 ਪਹਿਲੇ ਸਾਲ ਦੇ ਵਿਦਿਆਰਥੀ ਹਾਂ। ਸਾਡੀ teaching Practice ਸਾਡੇ ਆਪ ਦੇ ਜ਼ਿਲ੍ਹੇ ਵਿੱਚ ਹੀ ਲਗਾਈ ਜਾਵੇ, ਕਿਉਂਕਿ ਅੱਜ ਤੋਂ ਪਿੱਛੇ ਜਿੰਨੇ ਵੀ ETT ਸਾਥੀ teaching Practice ਲਗਾ ਕੇ ਗਏ ਹਨ, ਉਹਨਾਂ ਦੀ ਟੀਪੀ ਆਪਣੇ ਜ਼ਿਲ੍ਹੇ ਵਿੱਚ ਹੀ ਲੱਗਦੀ ਰਹੀ ਹੈ। ਇਸ ਦੇ ਨਾਲ ਸਾਨੂੰ ਆਰਥਿਕ ਤੌਰ ਉੱਤੇ ਅਤੇ ਨਾਲ ਦੀ ਨਾਲ ਇਸ ਸਰਦੀ ਦੇ ਮੌਸਮ ਵਿੱਚ ਬਾਹਰ ਰਹਿਣ ਵਿੱਚ ਕਈ ਤਰੀਕੇ ਦੀ ਪਰੇਸ਼ਾਨੀ ਆ ਰਹੀ ਹੈ, ਠੀਕ ਹੈ ਜੀ, ਆ ਰਹੀ ਹੈ। ਕੋਈ ਗਲਤੀ ਹੋਏ ਤਾਂ ਤੁਸੀਂ ਉਸ ਨੂੰ ਦਰੁਸਤ ਕਰ ਲੈਣਾ ਜੀ। ਆਏਗੀ, ਠੀਕ ਹੈ ਜੀ, ਕਿਉਂਕਿ ਆਣੀ ਹੈ। ਅਤੇ ਅਸੀਂ ਘਰੇ ਰਹਿ ਕੇ ਇਸ ਸਮੇਂ ਵਿੱਚ ਨਾਲ ਦੀ ਨਾਲ ਪੜ੍ਹਾਈ ਵੀ ਕਰ ਸਕਦੇ ਹਾਂ। ਜੋ ਕੰਮ ਤੁਸੀਂ ਕਰ ਰਹੇ ਹੋ ਜੀ, ਉਹ ਵੀ ਕਰ ਸਕਦੇ ਹੋ। ਕਾਫੀ ਬੱਚਿਆਂ ਦੇ ਮੈਸੇਜ ਆ ਰਹੇ ਹੈ ਕਿ ਸਰ, ਅਸੀਂ ਦਿਹਾੜੀ ਮਜ਼ਦੂਰੀ ਕਰਕੇ ਆਪਣੀ ETT ਕਰ ਰਹੇ ਹਾਂ, ਸ਼ਾਮ ਨੂੰ ਅਸੀਂ ਜਿਵੇਂ ਬਹੁਤ ਬੱਚੇ ਆ ਜੀ, ਮੈਂ ਤੁਹਾਨੂੰ ਅਸਲ ਗੱਲ ਦੱਸ ਦਿੰਦਾ, ਸ਼ਾਮ ਨੂੰ ਜਿਵੇਂ ਇੱਧਰ ਸਾਡੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਕਿੰਨੂ ਦਾ ਸੀਜ਼ਨ ਚੱਲ ਰਿਹਾ ਜੀ, ਸ਼ਾਮ ਨੂੰ ਉਹ ਪਲਾਂਟਾਂ ਦੇ ਵਿੱਚ ਕਿੰਨੂ ਦੇ ਐਜ਼ ਏ ਲੇਬਰ ਵਰਕ ਕਰ ਰਹੇ ਆ ਜੀ। ਇਹ ਸਭ ਤੋਂ ਮਤਲਬ ਇਹ ਦੇਖਣ ਵਾਲੀ ਗੱਲ ਹੈ ਕਿ ਉਹ ਬੱਚੇ ਕੀ ਕਰ ਰਹੇ ਆ ਜੀ, ਆਪਣੀ ਫੀਸ ਪੂਰੀ ਕਰਨ ਵਾਸਤੇ, ਕਿਉਂਕਿ ਫੀਸ ਹੈ ਜੀ 80-80 ਹਜ਼ਾਰ ਰੁਪਏ, ਉਹ ਆਪਣੀ ਫੀਸ ਪੂਰੀ ਕਰਨ ਵਾਸਤੇ ਕੀ ਕਰ ਰਹੇ ਹੈ, ਐਜ਼ ਏ ਲੇਬਰ ਦੇ ਤੌਰ ਉੱਤੇ ਸ਼ਾਮ ਨੂੰ ਉੱਥੇ ਕਿੰਨੂਆਂ ਦੀ ਛੰਟਾਈ ਜਾਂ ਬਹੁਤ ਤਰੀਕੇ ਦੇ ਬੱਚੇ ਆ ਜੀ, ਉਹ ਆਪਣਾ ਆਰਥਿਕ ਤੌਰ ਉੱਤੇ, ਕਿਉਂਕਿ ਜੇਕਰ ਉਹ ਉਹਨਾਂ ਦੀ ਟੀਪੀ ਜ਼ਿਲ੍ਹੇ ਤੋਂ ਬਾਹਰ ਲੱਗੇਗੀ ਤਾਂ ਉਹਨਾਂ ਨੂੰ ਉੱਥੇ ਰਹਿ ਕੇ ਨਾਲ ਤਾਂ ਨਾਲ ਉਹਨਾਂ ਦੀ ਜਿਹੜੀ ਮਜ਼ਦੂਰੀ ਹੈ ਉਹ ਉਹਨਾਂ ਨੂੰ ਨਹੀਂ ਮਿਲ ਰਹੀ ਹੋਵੇਗੀ, ਕਿਉਂਕਿ ਉਹ ਜ਼ਿਲ੍ਹੇ ਤੋਂ ਬਾਹਰ ਰਹਿਣਗੇ ਤੇ ਨਾਲ ਦੀ ਨਾਲ ਉਹਨਾਂ ਨੂੰ ਉੱਥੇ ਰਹਿ ਕੇ ਪੈਸੇ ਵੀ ਭਰਨੇ ਪੈਣਗੇ। ਪਰ ਜੇਕਰ ਉਹ ਜ਼ਿਲ੍ਹੇ ਦੇ ਅੰਦਰ ਪ੍ਰਾਇਮਰੀ ਸਕੂਲਾਂ ਦੇ ਵਿੱਚ ਟੀਪੀ ਲਗਾਉਣਗੇ ਤਾਂ ਸ਼ਾਮ ਨੂੰ ਆ ਕੇ ਉਹ ਮਜ਼ਦੂਰੀ ਕਰਕੇ ਆਪਣੀ ਫੀਸ ਵੀ ਪੂਰੀ ਕਰ ਸਕਦੇ ਆ ਜੀ ਤੇ ਨਾਲ ਦੀ ਨਾਲ ਜਿਹੜੇ ਉਹ ਬੱਚਿਆਂ ਦੀ ਟੀਪੀ ਵੀ ਲਗਾ ਸਕਦੇ ਆ, ਜਿਹੜੀ ਉਹਨਾਂ ਦੀ 36 ਜਾਂ 40 ਦਿਨ ਦੀ ਜੋ ਵੀ ਬਣਦੀ ਹੈ। ਠੀਕ ਹੈ ਜੀ, ਤਾਂ ਇਹ ਪਰੇਸ਼ਾਨੀ ਆ ਰਹੀ ਹੈ, ਇਸ ਦੇ ਲਈ ਉਹਨਾਂ ਨੇ ਤੁਸੀਂ ਰਿਕੁਐਸਟ ਕਰੋ ਕਿ ਸਰ, ਸਾਡੀ ਜਿਹੜੀ ਟੀਪੀ ਹੈ ਜ਼ਿਲ੍ਹੇ ਅੰਦਰ ਲਗਾਈ ਜਾਵੇ। ਮੈਂ ਵੀ ਇਹ ਰਿਕੁਐਸਟ ਕਰਦਾ ਹਾਂ, ਟਵੀਟ ਦੇ ਉੱਤੇ ਮੈਂ ਕਰਾਂਗਾ ਜੀ। ਸਾਰਾ ਕੁਝ ਮਟੀਰੀਅਲ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲੇਗਾ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਰੀਟਵੀਟ ਕਰਨਾ ਹੈ ਜੀ, ਫੇਸਬੁੱਕ ਉੱਤੇ ਕਹਿਣਾ ਹੈ ਕਿ ਸਰ, ਸਾਡੀ ਟੀਪੀ ਜਿਹੜੀ ਹੈ ਸਾਡੇ ਜ਼ਿਲ੍ਹੇ ਅੰਦਰ ਲਗਾਈ ਜਾਵੇ। Thank you very much. ਫੇਰ ਮਿਲਦੇ ਹਾਂ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।